ਹਾਲੇਲੂਇਆ, ਸਾਰਿਆਂ ਨੂੰ ਜੈ ਮਸੀਹ ਦੀ। ਸੋ ਅੱਜ ਮੈਂ ਗੱਲ ਕਰਨਾ ਚਾਹੁੰਦਾ ਕਿ ਮੈਨੂੰ ਕੁਝ ਮੈਸੇਜਿਸ ਆਏ, ਤੋ ਮੈਂ ਤੁਹਾਨੂੰ ਸਭ ਨੂੰ ਕਲੀਅਰ ਕਰਨਾ ਚਾਹੁੰਦਾ ਕਿ ਸ਼ਾਇਦ ਕੋਈ ਮਿਸਅੰਡਰਸਟੈਂਡਿੰਗ ਆ ਕੁਝ ਪਾਸਟਰਸ ਨੂੰ ਜਾਂ ਕੁਝ ਵਿਸ਼ਵਾਸੀ ਲੋਕਾਂ ਨੂੰ ਜੋ ਸਾਡੇ ਪੇਜ ਤੇ ਜੁੜੇ ਹੋਏ ਆ ਜਾਂ ਜੋ ਲੋਕ, ਜਿਹਨਾਂ ਲੋਕਾਂ ਨੇ ਵੀ ਵੀਡੀਓਜ਼ ਦੇਖੀਆਂ ਨੇ। ਸੋ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਤੇ ਅਗਰ ਕਿਸੇ ਸਾਡੇ ਸਿੱਖ ਭੈਣ ਭਰਾ ਦੇ ਉੱਤੇ ਵੀ ਪਰਚਾ ਹੁੰਦਾ ਤੇ ਅਸੀਂ ਉਸ ਹੱਕ 'ਚ ਨਹੀਂ ਆ, ਤੇ ਅਸੀਂ ਕਦੇ ਵੀ ਨਹੀਂ ਚਾਹੁੰਦੇ ਕਿ ਕਿਸੇ ਵਰਸ਼ਿਪਰ ਤੇ ਜਾਂ ਕਿਸੇ ਪਾਸਟਰ ਦੇ ਉੱਤੇ ਕੋਈ ਪਰਚਾ ਹੋਵੇ। ਸਾਡਾ ਕੰਮ ਸੱਚ ਦੱਸਣਾ ਆ, ਪਰਚੇ ਕਰਾਉਣਾ ਮੇਰਾ ਕੰਮ ਨਹੀਂ ਆ, ਜਾਂ ਮੇਰੇ ਨਾਲ ਵਾਲੇ ਅਗਰ ਕੋਈ ਪਾਸਟਰ ਸਾਹਿਬਾਨ ਮੇਰੇ ਨਾਲ ਬਹਿ ਕੇ ਵੀਡੀਓ ਬਣਾਉਂਦੇ ਆ ਜਾਂ ਕੋਈ ਵੀ ਮੇਰੇ ਨਾਲ ਜੋ ਲੋਕ ਸੇਵਾ ਕਰਦੇ ਨੇ, ਸਾਡੇ ਸਾਰਿਆਂ ਦਾ ਕੋਈ ਵੀ ਮੋਟਿਵ ਨਹੀਂ ਆ ਕਿ ਅਸੀਂ ਕਿਸੇ ਦੇ ਉੱਤੇ ਪਰਚਾ ਕਰਾਈਏ। ਸੋ ਇਹ ਚੀਜ਼ ਮੈਂ ਇਸ ਲਈ ਦੱਸਣਾ ਚਾਹੁੰਦਾ ਕਿ ਮੈਨੂੰ ਇੱਕ ਮੈਸੇਜ ਆਇਆ ਕਿ ਉਸ ਬੰਦੇ ਨੇ ਮੈਨੂੰ ਮੈਸੇਜ ਕੀਤਾ, ਕਹਿੰਦਾ, "ਭਾਜੀ, ਤੁਸੀਂ ਚਾਹੁੰਦੇ ਹੋ ਕਿ ਵਰਸ਼ਿਪਰ ਤੇ ਪਰਚਾ ਹੋ ਜਾਵੇ।" ਮੈਂ ਕਿਹਾ, ਜਿੰਨੇ ਵੀ ਵਰਸ਼ਿਪਰ ਜਾਂ ਪਾਸਟਰਸ, ਉਹ ਐਟ ਲੀਸਟ ਉਹ ਵਰਸ਼ਿਪਰ ਤੇ ਪਾਸਟਰ ਨੇ। ਪਰ ਮੇਰਾ ਕੰਮ ਜਾਂ ਜੋ ਮੈਨੂੰ ਬਾਈਬਲ ਅਧਿਕਾਰ ਦਿੰਦੀ ਆ ਕਿ ਮੈਂ ਸੱਚ ਦੱਸ ਸਕਦਾ, ਰਾਈਟ ਨੂੰ ਰਾਈਟ ਕਹਿ ਸਕਦਾ, ਰੋਂਗ ਨੂੰ ਰੋਂਗ ਕਹਿ ਸਕਦਾ, ਬਟ ਮੈਂ ਕਿਸੇ ਦੇ ਉੱਤੇ ਵੀ ਪਰਚਾ ਕਰਾਉਣ ਦੇ ਲਈ ਮੈਨੂੰ ਅਧਿਕਾਰ ਨਹੀਂ ਹੈ, ਨਾ ਮੈਂ ਕਰਵਾ ਸਕਦਾ, ਨਾ ਮੇਰੀ ਇੰਨੀ ਔਕਾਤ ਆ ਕਿ ਮੈਂ ਕਰਾਵਾਂ। ਠੀਕ ਹੈ, ਤਾਂ ਬਹੁਤ ਸਾਰੇ ਲੋਕਾਂ ਨੂੰ ਕਈ ਵਾਰੀ ਸਾਡੀ ਵੀਡੀਓਜ਼ ਤੋਂ ਲੱਗਦਾ ਕਿ ਸ਼ਾਇਦ ਅਸੀਂ ਕਿਸੇ ਮਨੁੱਖ ਦੇ, ਕਿਸੇ ਪਾਰਟਿਕੂਲਰ ਬੰਦੇ ਦੇ ਵਿਰੋਧ ਚ ਨਹੀਂ ਆ, ਅਸੀਂ ਗਲਤ ਚੀਜ਼ ਦੇ ਵਿਰੋਧ ਚ ਆ, ਲੇਕਿਨ ਗਲਤ ਜੋ ਪਰਸਨ ਆ ਉਹਦੇ ਵਿਰੋਧ ਚ ਨਹੀਂ ਆ। ਅਸੀਂ ਕਿਸੇ ਵੀ ਪਾਸਟਰ ਦੇ ਵਿਰੋਧ ਚ ਨਹੀਂ, ਕਿਸੇ ਮਿਨਿਸਟਰੀ ਦੇ ਵਿਰੋਧ ਚ ਨਹੀਂ ਆ, ਕਿਸੇ ਵਰਸ਼ਿਪਰ ਦੇ ਵਿਰੋਧ ਚ ਨਹੀਂ ਆ, ਪਰ ਉਹਨਾਂ ਦੁਆਰਾ ਕੀਤੇ ਗਏ ਜੋ ਪਾਰਟਿਕੂਲਰ ਕੁਝ ਕੰਮ ਨੇ ਜੋ ਬਿਬਲੀਕਲੀ ਤੌਰ ਦੇ ਉੱਤੇ ਰੋਂਗ ਆ, ਅਸੀਂ ਉਹਨਾਂ ਦੇ ਖਿਲਾਫ ਆ। ਤਾਂ ਮੈਂ ਦੱਸਣਾ ਚਾਹੁੰਦਾ ਕਿ ਮੈਂ ਗਲਤ ਚੀਜ਼ ਦਾ ਵਿਰੋਧ ਕਰਦਾ ਸੀ, ਕਰਦਾ ਹਾਂ ਤੇ ਕਰਦਾ ਰਵਾਂਗਾ, ਬਟ ਮੇਰਾ ਕਿਸੇ ਵੀ ਆਗੂ ਦੇ ਨਾਲ, ਕਿਸੇ ਲੀਡਰ ਦੇ ਨਾਲ, ਕਿਸੇ ਪ੍ਰਧਾਨ ਦੇ ਨਾਲ, ਕਿਸੇ ਵੀ ਮਿਨਿਸਟਰੀ ਦੇ ਜੋ ਵੀ ਅਗੁਵੇ ਨੇ ਜਾਂ ਜੋ ਵੀ ਵਰਸ਼ਿਪਰ ਨੇ, ਮੇਰਾ ਕਿਸੇ ਨਾਲ ਕੋਈ ਪਰਸਨਲ ਵੈਰ ਨਹੀਂ ਆ। ਬਹੁਤ ਸਾਰੇ ਲੋਕ ਜਾਣਦੇ ਨੇ। ਤੇ ਲੇਕਿਨ ਮੈਂ ਦੱਸਣਾ ਚਾਹੁੰਦਾ ਕਿ ਮੈਂ ਇੱਕ ਕਲੈਰੀਫਿਕੇਸ਼ਨ ਦੇਣਾ ਚਾਹੁੰਦਾ ਸੀਗਾ, ਕਿਉਂਕਿ ਮੈਨੂੰ ਸਮਟਾਈਮਸ ਕੁਝ ਮੈਸੇਜਿਸ ਆਉਂਦੇ ਨੇ ਜਿਹਦੇ ਵਿੱਚ ਲੋਕਾਂ ਨੂੰ ਲੱਗਦਾ ਹੈ ਕਿ ਸ਼ਾਇਦ ਯਾਰ ਇਹ ਵਿਰੋਧ ਕਰਦੇ ਨੇ, ਪਰਚੇ ਚਾਹੁੰਦੇ ਨੇ। ਮੈਂ ਤਾਂ ਤੁਸੀਂ ਮੇਰੀ ਪੇਜ ਦੇ ਉੱਤੇ, Sache Masih Bane ਦੇ ਉੱਤੇ ਤੁਸੀਂ ਓਲਡ ਵੀਡੀਓਜ਼ ਦੇ ਦੇਖਿਓ, ਪੁਰਾਣੀਆਂ ਵੀਡੀਓ, ਉਹਦੇ ਵਿੱਚ ਅਸੀਂ ਬੜੇ ਜ਼ੋਰ ਦੇ ਨਾਲ ਮੈਂ ਉਹ ਵੀਡੀਓਜ਼ ਬਣਾਈਆਂ ਹੋਈਆਂ ਨੇ, ਬੜਾ ਜ਼ੋਰ ਦੇ ਕੇ ਕਿ ਸਾਨੂੰ ਕਦੇ ਵੀ ਕਿਸੇ ਨੂੰ ਸਜ਼ਾ ਦੇਣ ਦਾ ਹੱਕ ਨਹੀਂ ਆ। ਸਾਨੂੰ ਰਾਈਟ ਤੇ ਰੋਂਗ ਦੱਸਣ ਦਾ ਹੱਕ ਜ਼ਰੂਰ ਆ, ਪਰ ਸਾਨੂੰ ਕਿਸੇ ਨੂੰ ਵੀ ਸਜ਼ਾ ਦੇਣ ਦਾ ਹੱਕ ਨਹੀਂ ਆ। ਸਾਨੂੰ ਕਿਸੇ ਤੇ ਵੀ ਪਰਚਾ ਕਰਾਉਣ ਦਾ ਹੱਕ ਨਹੀਂ ਆ, ਜੇ ਐਜ਼ ਏ ਕ੍ਰਿਸਚੀਅਨ ਅਸੀਂ ਦੇਖੀਏ। ਸੋ ਮੈਂ ਤੇ ਅਗਰ ਕੋਈ ਬੰਦਾ ਪ੍ਰਭੂ ਦੇ ਵਿੱਚ ਨਹੀਂ ਵੀ ਆ, ਮੈਂ ਉਹਨਾਂ ਲਈ ਵੀ ਨਹੀਂ ਚਾਹੁੰਦਾ ਕਿ ਉਹਨਾਂ ਦੇ ਉੱਤੇ, ਕਿਸੇ ਦੇ ਉੱਤੇ ਪਰਚਾ ਹੋਵੇ, ਕਿਉਂਕਿ ਪਰਮੇਸ਼ਰ ਸਾਡਾ ਸਾਨੂੰ ਮਾਫ ਕਰਨਾ ਸਿਖਾਉਂਦਾ। ਪਰਮੇਸ਼ਰ ਸਾਡਾ ਸਾਨੂੰ ਸੱਚ ਬੋਲਣਾ ਤਾਂ ਜ਼ਰੂਰ ਦੱਸਦਾ, ਪਰ ਸਜ਼ਾ ਦੇਣਾ ਸਾਡਾ ਕੰਮ ਨਹੀਂ ਆ। ਸਾਡਾ ਕੰਮ ਸੱਚ ਦੱਸਣਾ ਜ਼ਰੂਰ ਆ, ਰਾਈਟ ਨੂੰ ਰਾਈਟ ਕਹਿਣਾ ਤੇ ਰੋਂਗ ਨੂੰ ਰੋਂਗ ਕਹਿਣਾ। ਹੁਣ ਕੱਲ੍ਹ ਨੂੰ ਚਾਹੇ ਕੋਈ ਪਾਸਟਰਸ ਨੇ ਜਾਂ ਕੁਛ ਵੀ, ਉਹ ਕਿੰਨਾ ਮਰਜ਼ੀ ਕਰ ਲੈਣ, ਗਲਤ ਕਰ ਲੈਣ ਜਾਂ ਕੁਛ ਵੀ ਕਰ ਲੈਣ, ਵਰਸ਼ਿਪਰਸ ਹੋਣ ਜਾਂ ਮੈਂ ਵੀ ਹੋਵਾਂ, ਕੋਈ ਵੀ ਸਾਡੇ ਮਸੀਹ ਭੈਣ ਭਰਾ ਵੀ ਹੋਣ ਜਾਂ ਨਾਨ ਕ੍ਰਿਸਚੀਅਨ ਵੀ ਹੋਣ, ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਇਨਸਾਨ ਨੂੰ ਜਿੱਦਾਂ ਪ੍ਰਭੂ ਨੇ ਸਾਨੂੰ ਮੌਕੇ ਦਿੱਤੇ, ਅਸੀਂ ਦੂਸਰੇ ਨੂੰ ਮੌਕਾ ਦਈਏ ਬਦਲਣ ਦਾ, ਹਨਾ। ਤੇ ਇਸ ਕਰਕੇ ਮੇਰੇ ਕੁਝ ਭੈਣ ਭਰਾਵਾਂ ਨੂੰ ਸ਼ਾਇਦ ਮਿਸਅੰਡਰਸਟੈਂਡਿੰਗ, ਮਿਸਕਨਸੈਪਸ਼ਨਸ ਆ, ਉਹਨਾਂ ਨੂੰ ਕੁਝ ਗਲਤਫਹਿਮੀਆਂ ਹੋ ਸਕਦੀਆਂ ਨੇ, ਤਾਂ ਮੈਂ ਕਲੈਰੀਫਿਕੇਸ਼ਨ ਦੇਣਾ ਚਾਹੁੰਦਾ ਸੀ। ਤਾਂ ਮੈਂ ਦੱਸਣਾ ਚਾਹੁੰਦਾ, ਮੈਂ ਕਦੇ ਨਹੀਂ ਚਾਹੁੰਦਾ ਕਿ ਕਿਸੇ ਵੀ ਮਨੁੱਖ ਦੇ ਉੱਤੇ, ਚਾਹੇ ਉਹ ਕ੍ਰਿਸਚਨ ਆ ਚਾਹੇ ਨਾਨ ਕ੍ਰਿਸਚਨ, ਉਹਦੇ ਉੱਤੇ ਪਰਚਾ ਹੋਵੇ ਤੇ ਉਹਨੂੰ ਸਜ਼ਾ ਦਿੱਤੀ ਜਾਵੇ, ਕਿਉਂਕਿ ਸਜ਼ਾ ਦੇਣ ਦਾ ਕੰਮ ਸਾਡਾ ਨਹੀਂ ਆ। ਸਾਡਾ ਕੰਮ ਰਾਈਟ ਰੋਂਗ ਦੱਸਣ ਦਾ ਆ, ਲੇਕਿਨ ਸਜ਼ਾ ਦੇਣਾ ਸਾਡਾ ਕੰਮ ਨਹੀਂ ਆ, ਨਾ ਦਵਾਉਣਾ ਸਜ਼ਾ ਸਾਡਾ ਕੰਮ ਆ, ਹਨਾ। ਤਾਂ ਇਸ ਲਈ ਮੈਂ ਨਹੀਂ ਚਾਹੁੰਦਾ ਕਿ ਇਹ ਕੰਮ ਸਾਡੇ ਹੱਥੋਂ ਕਦੇ ਵੀ ਹੋਵੇ, ਕਿਉਂਕਿ ਪਰਮੇਸ਼ਵਰ ਦਇਆ ਦਾ ਸਾਗਰ ਹੈ। ਕਿਉਂਕਿ ਪਰਮੇਸ਼ਵਰ ਚਾਹੁੰਦਾ ਕਿ ਹਰ ਇੱਕ ਮਨੁੱਖ ਆਪਣੀ ਗਲਤੀ ਮੰਨ ਕੇ ਤੌਬਾ ਕਰੇ, ਗਲਤੀ ਨੂੰ ਮੰਨ ਲਵੇ ਤੇ ਉਹ ਗੁਨਾਹ ਨੂੰ ਛੱਡ ਦੇਵੇ, ਹਨਾ। ਤਾਂ ਇਸ ਲਈ ਤੇ ਮੈਂ ਦੱਸਣਾ ਚਾਹੁੰਦਾ ਕਿ ਜੋ ਵੀ ਪਿਛਲੇ ਦਿਨਾਂ ਦੇ ਵਿੱਚ ਵੀ ਇਹ ਜੋ ਗਾਣਾ ਆਇਆ ਜਾਂ ਜੋ ਵੀ ਹੋਇਆ ਨਾ, ਅਸੀਂ ਉਹਨਾਂ ਦੇ ਲਈ ਵੀ ਕੁਝ ਲੋਕਾਂ ਨੇ ਸ਼ਾਇਦ ਸਾਡੀ ਕੋਈ ਫੋਟੋ ਅਪਡੇਟ ਕਰਕੇ ਕੋਈ ਲਾ ਕੇ ਕੁਝ ਪਰਚੇ ਬਾਰੇ ਕੋਈ ਗੱਲ ਕੀਤੀ ਹੋਵੇਗੀ, ਲੇਕਿਨ ਸਾਰੇ ਸਾਡੇ ਆਪਣੇ ਭੈਣ ਭਰਾ ਆ। ਤਾਂ ਇਸ ਲਈ ਅਗਰ ਕਿਸੇ ਬੰਦੇ ਨੂੰ ਰਿਅਲਾਈਜ਼ ਹੋ ਗਿਆ ਕਿ ਉਹਨਾਂ ਨੇ, ਜਿਨ੍ਹਾਂ ਨੇ ਇਹ ਗੀਤ ਗਾਇਆ ਸੀ, ਉਹਨਾਂ ਨੇ ਕਿਹਾ ਕਿ ਅਸੀਂ ਅੱਜ ਤੋਂ ਬਾਅਦ ਇਹ ਸ਼ਬਦ ਨਹੀਂ ਯੂਜ਼ ਕਰਾਂਗੇ, ਤਾਂ ਬਹੁਤ ਅੱਛੀ ਗੱਲ ਆ। ਜਿਹੜਾ ਬੰਦਾ ਝੁਕਦਾ ਨਾ, ਉਹ ਪ੍ਰਭੂ ਦੇ ਰਾਜ 'ਚ ਉੱਚਾ ਕੀਤਾ ਜਾਂਦਾ। ਤਾਂ ਇਸ ਲਈ ਝੁਕਣਾ ਜਾਂ ਮਾਫੀ ਮੰਗਣ ਦੇ ਨਾਲ ਕੋਈ ਨੀਵਾਂ ਨਹੀਂ ਹੁੰਦਾ ਮਸੀਹਤ ਦੇ ਵਿੱਚ, ਬਲਕਿ ਮਾਫੀ ਮੰਗਣ ਨਾਲ, ਝੁਕਣ ਦੇ ਨਾਲ ਉੱਚਾ ਕੀਤਾ ਜਾਂਦਾ। ਬਾਈਬਲ 'ਚ ਲਿਖਿਆ ਗਿਆ ਨਾ, ਜਿਹੜੇ ਨੀਵੇਂ ਹੋਣਗੇ ਉਹ ਉੱਚੇ ਕੀਤੇ ਜਾਣਗੇ, ਹਨਾ। ਲਿਖਿਆ ਨਾ ਇਹ ਬਾਈਬਲ ਦੇ ਵਿੱਚ ਕਿ ਜਿਹੜਾ ਵੱਡਾ ਹੋਣਾ ਚਾਹੁੰਦਾ ਆਪਣੇ ਆਪ ਨੂੰ ਕੀ ਕਰੇ? ਛੋਟਾ ਕਰੇ। ਤੇ ਇਸ ਲਈ ਅਗਰ ਜਦੋਂ ਅਸੀਂ ਛੋਟੇ ਆਪਣੇ ਨੂੰ ਝੁਕਾ ਲੈਂਦੇ ਹਾਂ, ਪਰਮੇਸ਼ਰ ਖੁਸ਼ ਕਰਦਾ, ਫਿਰ ਪਰਮੇਸ਼ਰ ਉੱਚਾ ਕਰਦਾ ਸਾਨੂੰ, ਹਨਾ। ਤੇ ਇਸ ਲਈ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਪੇਜ ਦੇ ਉੱਤੇ ਕਦੀ ਵੀ ਤੁਹਾਨੂੰ, ਸਾਰੀਆਂ ਵੀਡੀਓਜ਼ ਤੁਸੀਂ ਚੈੱਕ ਕਰੋ, ਕਦੀ ਵੀ ਤੁਹਾਨੂੰ ਅਸੀਂ ਕਦੇ ਵੀ ਕਿਸੇ ਪਾਸਟਰ ਦੇ ਉੱਤੇ ਜਾਂ ਨਾਨ ਕ੍ਰਿਸਚੀਅਨ ਦੇ ਉੱਤੇ ਵੀ ਪਰਚਾ ਕਰਾਉਣ ਦੇ ਹੱਕ 'ਚ ਕਦੀ ਨਹੀਂ ਆ ਵੀ ਕਿਸੇ ਨੂੰ ਵੀ ਕੋਈ ਕਿਸੇ ਵੀ ਤਰ੍ਹਾਂ ਦੀ ਸਜ਼ਾ ਨਹੀਂ ਦਿੱਤੀ ਜਾਣੀ ਚਾਹੀਦੀ। ਹਾਂ, ਰਾਈਟ ਰੋਂਗ ਦੱਸ ਦੋ, ਸੰਦੇਸ਼ ਦੇ ਸਕਦੇ ਕਿ ਗਲਤ ਕੀ ਹੈ, ਸਹੀ ਕੀ ਆ। ਇੰਨਾ ਅਧਿਕਾਰ ਸਾਨੂੰ ਬਾਈਬਲ ਦਿੰਦੀ ਹੈ, ਇਸ ਕਰਕੇ ਅਸੀਂ ਇਹ ਅਧਿਕਾਰ ਨੂੰ ਯੂਜ਼ ਕਰ ਸਕਦੇ ਹਾਂ। ਲੇਕਿਨ ਕਿਸੇ ਨੂੰ ਵੀ ਹਾਲਾਂਕਿ ਮੈਨੂੰ ਬਹੁਤ ਸਾਰੀਆਂ ਮਿਨਿਸਟਰੀਜ਼, ਬਹੁਤ ਸਾਰੇ ਪਾਸਟਰਸ ਬੜੇ ਦਾ ਸਿਸਟਮ ਸਹੀ ਨਹੀਂ ਆ, ਲੇਕਿਨ ਉਹਨਾਂ ਦੇ ਲਈ ਵੀ ਮੈਂ ਨਹੀਂ ਕਦੀ ਵੀ ਚਾਹਾਂਗਾ ਕਿ ਉਹਨਾਂ ਦੇ ਉੱਤੇ ਪਰਚਾ ਹੋਵੇ, ਹਨਾ, ਕਿਉਂਕਿ ਮੈਨੂੰ ਵੀ ਬੜੇ ਪਰਮੇਸ਼ਰ ਨੇ ਸਾਨੂੰ ਸ਼ਮਾ ਕੀਤਾ ਆ, ਹਨਾ। ਤੇ ਇਸ ਕਰਕੇ ਇਹ ਪਲੀਜ਼ ਤੁਸੀਂ ਸਿਰਫ ਇੱਕ ਵੀਡੀਓ ਨੂੰ ਲੈ ਕੇ ਤੁਸੀਂ ਇਹ ਨਾ ਸੋਚੋ। ਸਾਡਾ ਮੋਟਿਵ ਆ ਕ੍ਰਿਸਚੀਅਨਿਟੀ ਦੇ ਵਿੱਚ ਜਿਹੜੀ ਕਰਪਸ਼ਨ ਆ, ਉਹਨੂੰ ਕਰਪਸ਼ਨ ਨੂੰ ਦੂਰ ਕੀਤਾ ਜਾਵੇ, ਨਾ ਕਿ ਕਿਸੇ ਪਰਸਨਲ ਪਾਰਟਿਕੂਲਰ ਕਿਸੇ ਬੰਦੇ ਨਾਲ ਸਾਡੀ ਕੋਈ ਲੜਾਈ ਨਹੀਂ ਹੈ, ਨਾ ਵਿਰੋਧ ਆ। ਬੰਦੇ ਦਾ ਵਿਰੋਧ ਨਹੀਂ ਅਸੀਂ ਕਰ ਰਹੇ, ਕਿਸੇ ਮਿਨਿਸਟਰੀ ਦਾ ਵਿਰੋਧ ਨਹੀਂ ਕਰ ਰਹੇ, ਕਿਸੇ ਐਸੋਸੀਏਸ਼ਨ ਦਾ ਜਾਂ ਕਿਸੇ ਵੀ ਲੀਡਰਗਿਰੀ ਦਾ ਵਿਰੋਧ ਨਹੀਂ ਆ। ਵਿਰੋਧ ਸਿਰਫ ਬਾਈਬਲ ਦੇ ਖਿਲਾਫ ਕੀਤੇ ਗਏ ਕੰਮਾਂ ਦਾ ਆ, ਹਨਾ। ਤੇ ਇਸ ਕਰਕੇ ਪ੍ਰਭੂ ਤੁਹਾਨੂੰ ਸਭ ਨੂੰ ਬਰਕਤ ਦੇਵੇ। ਤੋ ਜ਼ਰੂਰ ਪਰਮੇਸ਼ਰ ਦੇ ਵਿੱਚ ਆਪਾਂ ਸਭ ਵਧਦੇ ਜਾਈਏ ਤੇ ਜੋ ਵਚਨ ਕਹਿੰਦਾ ਅਸੀਂ ਉਹ ਕੋਸ਼ਿਸ਼ ਕਰੀਏ ਕਿ ਅਸੀਂ ਉਹ ਕਰ ਸਕੀਏ। ਤੋ ਜਿੰਨੇ ਵੀ ਵਰਸ਼ਿਪਰਸ ਨੇ, ਜਿੰਨੇ ਵੀ ਲੀਡਰ ਨੇ ਜਾਂ ਜਿੰਨੇ ਵੀ ਪਾਸਟਰਸ ਨੇ, ਸਭ ਬਾਈਬਲ ਦੇ ਅਨੁਸਾਰ ਚੱਲੀਏ ਤੇ ਬਹੁਤ ਅੱਛੀ ਗੱਲ ਆ ਸਾਡੇ ਸਾਰਿਆਂ ਦੇ ਲਈ, ਹਨਾ। ਕਿਉਂਕਿ ਸਰ ਲਿਖਿਆ ਹਰ ਕਿਸੇ ਨੂੰ ਉਹਦੇ ਕੱਲੇ ਕੱਲੇ ਕੰਮਾਂ ਦਾ ਹਿਸਾਬ ਦਿੱਤਾ ਜਾਣਾ ਚਾਹੀਦਾ। ਤੇ ਜੇ ਅਸੀਂ ਪਰਚੇ ਦੇ ਚੱਕਰ 'ਚ ਪਈਏ ਤੇ ਇੱਕ ਵੀ ਨਹੀਂ ਬਚ ਸਕਦਾ। ਮੈਂ ਵੀ, ਆਪਾਂ ਸਭ ਬਹੁਤ ਗੁਨਾਹਗਾਰ ਆ, ਪਾਪੀ ਆ। ਤੇ ਜੇ ਪਰਚਿਆਂ ਦੇ ਚੱਕਰ 'ਚ ਪਵਾਂਗੇ ਤਾਂ ਫਿਰ ਸਾਡੇ ਸਾਰਿਆਂ ਤੇ ਹੋਣਾ ਚਾਹੀਦਾ, ਕਿਉਂਕਿ ਅਸੀਂ ਸਭ ਨੇ ਹੀ ਬਾਈਬਲ ਦੇ ਖਿਲਾਫ ਬਹੁਤ ਕੰਮ ਕੀਤੇ, ਹਨਾ। ਤਾਂ ਇੱਕ ਦੂਜੇ ਨੂੰ ਤਾੜਨਾ, ਦੱਸਣਾ, ਤਰਕ ਵਿਤਰਕ ਕਰਨਾ, ਗੱਲਬਾਤ ਕਰਨੀ ਜਾਇਜ਼ ਆ, ਪਰ ਕਿਸੇ ਨੂੰ ਵੀ, ਸਾਨੂੰ ਕਿਸੇ ਵੀ ਲੀਡਰ ਨੂੰ, ਕਿਸੇ ਵੀ ਬੰਦੇ ਨੂੰ ਕੋਈ ਹੱਕ ਨਹੀਂ ਆ ਕਿ ਅਸੀਂ ਕਿਸੇ ਪਾਸਟਰ ਦੇ ਉੱਤੇ ਜਾਂ ਆਪਣੇ ਕਿਸੇ ਭੈਣ ਭਰਾ ਦੇ ਉੱਤੇ, ਕਿਸੇ ਤੇ ਵੀ ਮਸੀਹ ਲੋਕ ਦੇ ਉੱਤੇ ਜਾਂ ਨੌਨ ਕ੍ਰਿਸਚਨ ਤੇ ਵੀ ਅਸੀਂ ਸਜ਼ਾ ਦਵਾਈਏ ਉਹਨਾਂ ਨੂੰ ਜਾਂ ਉਹਨਾਂ ਦੇ ਉੱਤੇ ਪਰਚਾ ਹੋਵੇ, ਇਹ ਚੀਜ਼ ਜਾਇਜ਼ ਨਹੀਂ ਆ। ਠੀਕ ਹੈ, ਤਾਂ ਪ੍ਰਭੂ ਤੁਹਾਨੂੰ ਬਰਕਤ ਦੇਵੇ ਸਾਰਿਆਂ ਨੂੰ। God bless you all. ਇਸ ਵੀਡੀਓ ਨੂੰ ਸ਼ੇਅਰ ਕਰੋ, ਪੇਜ ਨੂੰ ਜ਼ਰੂਰ ਫੋਲੋ ਕਰੋ ਤਾਂ ਕਿ ਬਹੁਤ ਸਾਰੀਆਂ ਅਪਡੇਟਸ ਤੇ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। God bless you all.